ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਫਾਇਰ ਫਾਈਟਰਸ ਤੇ ਫਰਸਟ ਰਿਸਪੌਂਡਰਸ ਲਈ ਕੀਤਾ ਗਿਆ ਅਹਿਮ ਐਲਾਨ, ਹਰ ਸਾਲ ਸਾਢੇ ਚਾਰ ਸੌ ਡਾਲਰ ਤੱਕ ਟੈਕਸ ਭਰਨ ਦੇ ਦੌਰਾਨ ਮਿਲਣਗੇ ਵਾਪਸ। ਕੈਨੇਡਾ ਪੜ੍ਹਨ ਆ ਰਹੇ ਵਿਦਿਆਰਥੀਆਂ ਨੂੰ ਕਰਨਾ ਪੈ ਰਿਹਾ ਹੈ ਮੁਸ਼ਕਿਲਾਂ ਦਾ ਸਾਹਮਣਾ, ਸਡਬਰੀ ਦੇ ਵਿੱਚ ਨਹੀਂ ਮਿਲ ਰਹੀਆਂ ਵਿਦਿਆਰਥੀਆਂ ਨੂੰ ਨੌਕਰੀਆਂ। ਕੈਨੇਡਾ ਸਥਿਤ ਭਾਰਤੀ ਰਾਜਦੂਤ ਦਾ ਬਿਆਨ ਆਇਆ ਸਾਹਮਣੇ, ਕਿਹਾ ਭਾਰਤ ਦੀ ਤਕਦੀਰ ਦਾ ਫੈਸਲਾ ਕਰਨਗੇ ਭਾਰਤੀ, ਵਿਦੇਸ਼ੀ ਨਹੀਂ। ਫੈਡਰਲ ਸਰਕਾਰ ਨੇ ਵਰਕਰਾਂ ਲਈ ਹਫ਼ਤੇ 'ਚ ਤਿੰਨ ਦਿਨ ਦਫ਼ਤਰ ਆਉਣਾ ਕੀਤਾ ਲਾਜ਼ਮੀ। ਵਰਕਰਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਇਕਰਾਰਨਾਮੇ ਦੀ ਕੀਤੀ ਉਲੰਘਣਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਅੱਗ ਬੁਝਾਉਣ ਵਾਲਿਆਂ ਅਤੇ ਫਰਸਟ ਰਿਸਪੌਂਡਰਸ ਲਈ ਹਾਲ ਹੀ ਦੇ ਫੈਡਰਲ ਬਜਟ ਰਾਹੀਂ ਸਮਰਥਨ ਦੇਣ ਦਾ ਐਲਾਨ ਕੀਤਾ ਹੈ। Ontario ਦੇ ਬ੍ਰੈਂਟ ਵਿੱਚ ਸਥਿਤ ਇੱਕ ਫਾਇਰ ਸਟੇਸ਼ਨ ਦਾ ਦੌਰਾ ਕਰਨ ਦੌਰਾਨ ਅਹਿਮ ਐਲਾਨ ਕੀਤੇ ਗਏ ਨੇ। ਬਜਟ ਦੋ ਹਜ਼ਾਰ ਚੌਵੀ ਰਾਹੀਂ volunteer fire fighters tax credit ਅਤੇ ਖੋਜ ਅਤੇ ਬਚਾਅ ਵਲੰਟੀਅਰਸ ਟੈਕਸ ਕ੍ਰੈਡਿਟ ਨੂੰ ਦੁੱਗਣਾ ਕਰ ਦਿੱਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਟੈਕਸ ਭਰਦੇ ਹੋਏ ਇਹ ਵਲੰਟੀਅਰ ਹਰ ਸਾਲ ਸਾਢੇ ਚਾਰ ਸੌ ਡਾਲਰ ਤੱਕ ਪ੍ਰਾਪਤ ਕਰ ਸਕਦੇ ਨੇ। ਮਾਨਯੋਗ ਕ੍ਰਿਸਟੀਆ ਫਰੀਲੈਂਡ, ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਨੇ ਉਜਾਗਰ ਕੀਤਾ ਹੈ ਕਿ ਕਿਵੇਂ ਬਜਟ ਦੋ ਹਜ਼ਾਰ ਚੌਵੀ ਹਰ ਪੀੜ੍ਹੀ ਲਈ ਨਿਰਪੱਖਤਾ, ਕੈਨੇਡੀਅਨਾਂ, ਅਰਥਚਾਰੇ ਅਤੇ ਵਾਤਾਵਰਣ ਨੂੰ ਮੌਸਮੀ ਤਬਦੀਲੀ ਦੇ ਵਧ ਰਹੇ ਪ੍ਰਭਾਵਾਂ ਤੋਂ ਬਚਾਉਣ ਲਈ ਕਾਰਵਾਈ ਕਰ ਰਿਹਾ ਹੈ। ਅੱਜ ਦੀ ਅਣਹੋਂਦ ਦੇ ਖਰਚੇ ਮੁੱਖ ਤੌਰ ਤੇ ਨੌਜਵਾਨ ਕੈਨੇਡੀਅਨਾਂ ਦੁਆਰਾ ਸਹਿਣ ਕੀਤੇ ਜਾਣਗੇ ਤੇ ਉਹਨਾਂ ਨੂੰ ਪਿੱਛੇ ਨਹੀਂ ਛੱਡਿਆ ਜਾਵੇਗਾ। ਪਿਛਲੇ ਸਾਲ ਕੈਨੇਡੀਅਨਾਂ ਨੇ ਰਿਕਾਰਡ ਤੇ ਸਭ ਤੋਂ ਭਿਆਨਕ ਵਾਈਲਡ ਫਾਇਰ ਦੇ ਮੌਸਮ ਦਾ ਸਾਹਮਣਾ ਕੀਤਾ, ਜਿਸ ਵਿੱਚ ਪੰਦਰਾਂ ਮਿਲੀਅਨ ਹੈਕਟੇਅਰ ਤੋਂ ਵੱਧ ਸੜ ਚੁੱਕੇ ਸਨ, ਜੋ ਸਾਲਾਨਾ ਔਸਤ ਦੇ ਨਾਲੋਂ ਸੱਤ ਗੁਣਾ ਵੱਧ ਸੀ। ਜਿਵੇਂ ਕਿ ਜਲਵਾਯੂ ਪਰਿਵਰਤਨ ਕਾਰਨ ਜੰਗਲੀ ਅੱਗਾਂ ਨੇ ਕੈਨੇਡੀਅਨਾਂ ਅਤੇ ਭਾਈਚਾਰਿਆਂ ਨੂੰ ਵੱਧ ਤੋਂ ਵੱਧ ਖਤਰਾ ਪੈਦਾ ਕੀਤਾ ਹੈ, ਸਰਕਾਰ ਇਹ ਯਕੀਨੀ ਬਣਾਉਣ ਲਈ ਕਾਰਵਾਈ ਕਰ ਰਹੀ ਹੈ ਕਿ ਕੈਨੇਡਾ ਭਰ ਵਿੱਚ ਅੱਗ ਬੁਝਾਉਣ ਵਾਲੇ ਅਤੇ ਫਸਟ ਰਿਸਪੌਂਡਰਸ ਕੈਨੇਡੀਅਨਾਂ ਨੂੰ ਸੁਰੱਖਿਅਤ ਰੱਖਣ ਲਈ ਚੰਗੀ ਤਰ੍ਹਾਂ ਲੈਸ ਹੋਣ। ਵਾਈਲਡ ਫਾਇਰ ਨਾਲ ਲੜਨ ਲਈ ਬਹਾਦਰੀ ਵਾਲੇ ਫਾਇਰ ਫਾਈਟਰਾਂ ਵਿੱਚ ਨਿਵੇਸ਼ ਕਰਨਾ ਮਹੱਤਵਪੂਰਨ ਹੈ, ਜੋ ਆਪਣੇ ਸਾਥੀ ਕੈਨੇਡੀਅਨਾਂ ਦੀ ਸੁਰੱਖਿਆ ਲਈ ਆਪਣੀ ਸੁਰੱਖਿਆ ਨੂੰ ਜੋਖਮ ਵਿੱਚ ਪਾਉਂਦੇ ਨੇ। ਇਹੀ ਕਾਰਨ ਹੈ ਕਿ ਬਜਟ ਦੋ ਹਜ਼ਾਰ ਚੌਵੀ volunteer fire fighters tax credit ਅਤੇ ਖੋਜ ਅਤੇ ਬਚਾਅ ਵਲੰਟੀਅਰ ਟੈਕਸ ਕ੍ਰੈਡਿਟ ਨੂੰ ਤਿੰਨ ਹਜ਼ਾਰ ਡਾਲਰ ਤੋਂ ਛੇ ਹਜ਼ਾਰ ਡਾਲਰ ਤੱਕ ਦੁੱਗਣਾ ਕਰਦਾ ਹੈ। ਇਹਨਾਂ ਟੈਕਸ ਕ੍ਰੈਡਿਟਾਂ ਨੂੰ ਦੁੱਗਣਾ ਕਰਨ ਦਾ ਮਤਲਬ ਹੈ ਕਿ ਇਹ ਜ਼ਰੂਰੀ ਵਲੰਟੀਅਰ ਹਰ ਸਾਲ ਸਾਢੇ ਚਾਰ ਸੌ ਡਾਲਰ ਤੱਕ ਹੋਰ ਪ੍ਰਾਪਤ ਕਰ ਸਕਦੇ ਨੇ ਜਦੋਂ ਉਹ ਆਪਣਾ ਟੈਕਸ ਭਰਦੇ ਨੇ। ਬਜਟ ਦੋ ਹਜ਼ਾਰ ਚੌਵੀ ਵਾਈਲਡਲੈਂਡ ਸ਼ਹਿਰੀ ਇੰਟਰਫੇਸ ਤੇ ਧਿਆਨ ਕੇਂਦਰਿਤ ਕਰਦੇ ਹੋਏ ਜੰਗਲੀ ਅੱਗ ਨਾਲ ਲੜਨ ਦੀ ਸਮਰੱਥਾ ਅਤੇ ਵਧੀ ਹੋਈ ਸਿਖਲਾਈ ਲਈ ਵਾਧੂ ਅੱਠ ਲੱਖ ਡਾਲਰ ਪ੍ਰਦਾਨ ਕਰਕੇ ਫਾਇਰ ਫਾਈਟਰਾਂ ਦੀ ਅੰਤਰਰਾਸ਼ਟਰੀ ਐਸੋਸੀਏਸ਼ਨ ਨਾਲ ਭਾਈਵਾਲੀ ਨੂੰ ਵੀ ਮਜ਼ਬੂਤ ਕਰਦਾ ਹੈ। ਇਹ ਹਜ਼ਾਰ ਵਾਈਲਡਲੈਂਡ ਫਾਇਰ ਫਾਈਟਰਾਂ ਨੂੰ ਸਿਖਲਾਈ ਦੇਣ ਲਈ ਸੰਘੀ ਸਰਕਾਰ ਦੀ ਵਚਨਬੱਧਤਾ ਦਾ ਸਮਰਥਨ ਕਰਨ ਲਈ ਮੌਜੂਦਾ ਫੰਡਿੰਗ ਤੇ ਆਧਾਰਿਤ ਹੈ।
That's why we're supporting Canada's courageous first responders by doubling the volunteer firefighters and search and rescue volunteers tax credit from three thousand dollars to six thousand dollars. This means volunteer firefighters will receive up to an additional four hundred and fifty dollars back on their taxes. And I hope that little bit of money back will help. But what I want to say above all to the incredible volunteer firefighters who are with us today and to people like them who are serving across our country, this is also about recognizing your service. It's also about all of Canada saying to you, you are amazing. Thank you very, very much. It's also why, with this budget, we're providing eight hundred thousand dollars to continue to partner with the International Association of Firefighters. This funding will help to provide specialized training for modern wildfire scenarios so that firefighters can do their essential work safely and effectively.
ਇੱਥੇ ਕ੍ਰਿਸਟੀਆ ਫਰੀਲੈਂਡ ਦੀ ਬਾਈਟ ਲਾ ਦਿਓ। ਦੱਸਿਆ ਜਾਂਦਾ ਹੈ ਕਿ ਜਦੋਂ ਐਮਰਜੈਂਸੀ ਹੁੰਦੀ ਹੈ ਤਾਂ ਕੈਨੇਡੀਅਨ ਇਕੱਠੇ ਰਹਿੰਦੇ ਨੇ ਅਤੇ ਇੱਕ ਦੂਜੇ ਦੀ ਦੇਖਭਾਲ ਕਰਨ ਵਿੱਚ ਮਦਦ ਕਰਦੇ ਨੇ। ਸਰਕਾਰ ਜਲਵਾਯੂ ਪਰਿਵਰਤਨ ਦੇ ਪ੍ਰਭਾਵਾਂ ਨੂੰ ਸੰਬੋਧਿਤ ਕਰ ਰਹੀ ਹੈ ਅਤੇ ਇਹ ਯਕੀਨੀ ਬਣਾ ਰਹੀ ਹੈ ਕਿ ਕੈਨੇਡਾ ਦੇ ਵਲੰਟੀਅਰ ਫਾਇਰ ਫਾਈਟਰਾਂ ਨੂੰ ਉਹ ਸਮਰਥਨ ਮਿਲੇ ਜਿਸ ਦੇ ਉਹ ਹੱਕਦਾਰ ਨੇ। ਅਤੇ ਇਹ ਕੁਝ ਚੀਜ਼ਾਂ ਨੇ ਜੋ ਬਜਟ ਦੋ ਹਜ਼ਾਰ ਚੌਵੀ ਵਿੱਚ ਸ਼ਾਮਿਲ ਕੀਤੀਆਂ ਗਈਆਂ ਨੇ ਤਾਂ ਜੋ ਕੈਨੇਡਾ ਨੂੰ ਹਰ ਪੀੜ੍ਹੀ ਲਈ ਵਧੀਆ ਬਣਾਇਆ ਜਾ ਸਕੇ। ਇਹਨਾਂ ਉਪਾਵਾਂ ਦੇ ਨਾਲ ਸਰਕਾਰ ਆਪਣੀ ਆਰਥਿਕਤਾ ਨੂੰ ਵਧਾ ਰਹੀ ਹੈ, ਸਿਹਤ ਦੇਖਭਾਲ ਵਿੱਚ ਨਿਵੇਸ਼ ਕਰ ਰਹੀ ਹੈ ਅਤੇ ਚੰਗੀ ਤਨਖਾਹ ਵਾਲੀਆਂ ਨੌਕਰੀਆਂ ਵੀ ਪੈਦਾ ਕਰ ਰਹੀ ਹੈ ਤਾਂ ਜੋ ਹਰ ਪੀੜ੍ਹੀ ਅੱਗੇ ਵਧ ਸਕੇ। ਹਰ ਸਾਲ ਅਨੇਕਾਂ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਆਉਂਦੇ ਨੇ, ਪਰ ਇੱਥੇ ਹੁਣ ਰਿਹਾਇਸ਼ ਦੇ ਨਾਲ-ਨਾਲ ਇੱਕ ਸਮੱਸਿਆ ਨੌਕਰੀ ਦੀ ਵੀ ਬਣ ਗਈ ਹੈ। ਨਵੇਂ ਪ੍ਰਵਾਸੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਸਡਬਰੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਨੌਕਰੀ ਲੱਭਣਾ ਮੁਸ਼ਕਲ ਹੋ ਰਿਹਾ ਹੈ। ਸਡਬਰੀ ਦੀ ਵਾਈ ਐਮ ਸੀ ਏ ਅਨੁਸਾਰ ਹਰ ਮਹੀਨੇ ਤਕਰੀਬਨ ਪੰਜ ਸੌ ਅੰਤਰਰਾਸ਼ਟਰੀ ਵਿਦਿਆਰਥੀ ਕੰਮ ਦੀ ਭਾਲ ਲਈ ਉਹਨਾਂ ਨਾਲ ਸੰਪਰਕ ਕਰ ਰਹੇ ਨੇ ਤੇ ਨੌਕਰੀਆਂ ਲੱਭਣ ਦੇ ਵਿੱਚ ਕਈ ਦਿੱਕਤਾਂ ਆ ਰਹੀਆਂ ਨੇ। ਦੋ ਸਾਲ ਪਹਿਲਾਂ ਵਿਨੇ ਖੋਖਰ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਭਾਰਤ ਤੋਂ Ontario ਦੇ ਸਡਬਰੀ ਸ਼ਹਿਰ ਪਹੁੰਚਿਆ ਸੀ ਅਤੇ ਉਸ ਨੂੰ ਮੈਕਡੋਨਲਡਜ਼ ਵਿੱਚ ਇੱਕ ਪਾਰਟ ਟਾਈਮ ਨੌਕਰੀ ਲੈਣ ਵਿੱਚ ਇੱਕ ਮਹੀਨਾ ਲੱਗਿਆ ਸੀ। ਉਹ ਕਹਿੰਦਾ ਹੈ ਕਿ ਉਸ ਨੂੰ ਨੌਕਰੀ ਦੀ ਸਖਤ ਜ਼ਰੂਰਤ ਸੀ ਅਤੇ ਉਹ ਤਕਰੀਬਨ ਹਰ ਥਾਂ, ਹਰ ਰੈਸਟੋਰੈਂਟ ਵਿੱਚ ਆਪਣਾ ਰਿਜ਼ਿਊਮੇ ਦੇਣ ਗਿਆ ਸੀ। ਖੋਖਰ ਸਡਬਰੀ ਦੇ ਕੈਂਬਰੀਅਨ ਕਾਲਜ ਵਿੱਚ ਆਇਆ ਸੀ। ਹੁਣ ਉਹ ਇੱਕ ਪਰਸਨਲ ਸਪੋਰਟ ਵਰਕਰ ਹੈ ਅਤੇ ਨਾਲ ਹੀ ਉਸਨੇ ਮੈਕਡੋਨਲਡਜ਼ ਦੀ ਨੌਕਰੀ ਵੀ ਜਾਰੀ ਰੱਖੀ ਹੈ, ਜਿੱਥੇ ਹੁਣ ਉਹ ਭਰਤੀ ਵਿਭਾਗ ਦਾ ਮੈਨੇਜਰ ਹੈ। ਉਹ ਕਹਿੰਦਾ ਹੈ ਕਿ ਉਸ ਦੇ ਸਟੋਰ ਵਿੱਚ ਹਰ ਰੋਜ਼ ਤਕਰੀਬਨ ਚਾਰ ਤੋਂ ਪੰਜ ਲੋਕ ਕੰਮ ਕਰਨ ਦੀ ਇੱਛਾ ਜ਼ਾਹਿਰ ਕਰਦਿਆਂ ਆਪਣਾ ਰਿਜ਼ਿਊਮੇ ਛੱਡ ਕੇ ਜਾਂਦੇ ਨੇ ਅਤੇ ਇਹਨਾਂ ਵਿੱਚੋਂ ਜ਼ਿਆਦਾਤਰ ਨੌਜਵਾਨ ਅੰਤਰਰਾਸ਼ਟਰੀ ਵਿਦਿਆਰਥੀ ਹੁੰਦੇ ਨੇ। ਵਿਨੇ ਦਾ ਕਹਿਣਾ ਹੈ ਕਿ ਜਦੋਂ ਉਸਨੇ ਪਿਛਲੀ ਵਾਰ ਇੰਟਰਵਿਊ ਲਈ ਸੀ ਤਾਂ ਉਦੋਂ ਤਕਰੀਬਨ ਚਾਲੀ ਤੋਂ ਪੰਤਾਲੀ ਅੰਤਰਰਾਸ਼ਟਰੀ ਵਿਦਿਆਰਥੀ ਸਨ ਜੋ ਨੌਕਰੀ ਲੱਭ ਰਹੇ ਸਨ ਅਤੇ ਉਹਨਾਂ ਵਿੱਚੋਂ ਤਕਰੀਬਨ ਸਾਰਿਆਂ ਨੂੰ ਇੱਥੇ ਪਹੁੰਚਿਆਂ ਨੂੰ ਚਾਰ ਤੋਂ ਛੇ ਮਹੀਨੇ ਬੀਤ ਚੁੱਕੇ ਸਨ ਤੇ ਉਹਨਾਂ ਦੇ ਕੋਲ ਕੋਈ ਨੌਕਰੀ ਨਹੀਂ ਸੀ। ਸਡਬਰੀ ਵਿਖੇ ਵਾਈ ਐਮ ਸੀ ਏ ਸੰਸਥਾ ਵਿੱਚ ਨੌਕਰੀਆਂ ਅਤੇ ਇਮੀਗ੍ਰੇਸ਼ਨ ਸੇਵਾ ਵਿਭਾਗ ਦੀ ਮੈਨੇਜਰ ਨੈਂਸੀ ਰਿਵੈਸਟ ਦਾ ਕਹਿਣਾ ਹੈ ਕਿ ਇਸ ਸਮੇਂ ਸਡਬਰੀ ਵਿੱਚ ਕਰੀਬ ਪੰਜ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ ਨੇ ਅਤੇ ਉਹਨਾਂ ਵਿੱਚੋਂ ਵੱਡੀ ਗਿਣਤੀ ਨੂੰ ਨੌਕਰੀ ਦੀ ਤਲਾਸ਼ ਹੈ। ਨੈਂਸੀ ਅਨੁਸਾਰ ਉਹਨਾਂ ਕੋਲ ਮਹੀਨੇ ਵਿੱਚ ਤਕਰੀਬਨ ਪੰਜ ਸੌ ਅੰਤਰਰਾਸ਼ਟਰੀ ਵਿਦਿਆਰਥੀ ਆਉਂਦੇ ਨੇ ਤੇ ਕਦੇ-ਕਦੇ ਤਾਂ ਇਹ ਗਿਣਤੀ ਇਸ ਨਾਲੋਂ ਵੀ ਵੱਧ ਜਾਂਦੀ ਹੈ। ਨੈਂਸੀ ਮੁਤਾਬਿਕ ਕੁਝ ਵਿਦਿਆਰਥੀਆਂ ਤਾਂ ਜਦੋਂ ਤੀਕਰ ਸਡਬਰੀ ਦੇ ਵਿੱਚ ਹੁੰਦੇ ਨੇ, ਕੰਮ ਦੀ ਭਾਲ ਕਰਦੇ ਰਹਿੰਦੇ ਨੇ, ਪਰ ਕੁਝ ਨੂੰ ਮੁਕਾਬਲਤਨ ਜਲਦੀ ਕੰਮ ਮਿਲ ਜਾਂਦਾ ਹੈ। ਵਾਈ ਐਮ ਸੀ ਏ ਵਿਖੇ ਨੈਂਸੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕੈਨੇਡੀਅਨ ਜੌਬ ਮਾਰਕੀਟ ਅਤੇ ਨੌਕਰੀਦਾਤਾਵਾਂ ਦੀਆਂ ਲੋੜਾਂ ਨੂੰ ਸਮਝਣ ਵਿੱਚ ਮਦਦ ਕਰਦੀ ਹੈ। ਨੈਂਸੀ ਨੇ ਕਿਹਾ ਕਿ ਕਈ ਵਾਰੀ ਵਿਦਿਆਰਥੀਆਂ ਨੂੰ ਰਿਜ਼ਿਊਮੇ ਬਣਾਉਣ ਵਿੱਚ ਮਦਦ ਕਰਨੀ ਪੈਂਦੀ ਹੈ, ਕਿਉਂਕਿ ਵੱਖ-ਵੱਖ ਦੇਸ਼ਾਂ ਵਿੱਚ ਰਿਜ਼ਿਊਮੇ ਬਣਾਉਣ ਦੇ ਤਰੀਕੇ ਵੱਖੋ-ਵੱਖਰੇ ਹੁੰਦੇ ਨੇ। ਸਡਬਰੀ ਵਿਖੇ ਸਪਾਰਕ ਇੰਪਲੋਇਮੈਂਟ ਸਰਵਿਸਿਜ਼ ਦੀ ਮੈਨੇਜਰ ਤਵਨੀ ਭਾਟੀਆ ਨੇ ਕਿਹਾ ਹੈ ਕਿ ਕੰਮ ਲੱਭ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਥੋੜ੍ਹੇ ਸਬਰ ਅਤੇ ਲੋੜ ਅਨੁਸਾਰ ਆਪਣੇ ਹੁਨਰ ਨੂੰ ਅਪਗ੍ਰੇਡ ਕਰਨ ਦੀ ਜ਼ਰੂਰਤ ਹੈ। ਉਹਨਾਂ ਦਾ ਕਹਿਣਾ ਹੈ ਕਿ ਆਪਣੇ ਹੁਨਰ ਵਿੱਚ ਭਰੋਸਾ ਰੱਖੋ ਅਤੇ ਆਪਣੇ ਨੌਕਰੀਦਾਤਾ ਨੂੰ ਇਹ ਸਾਬਿਤ ਕਰੋ। ਫੈਡਰਲ ਸਰਕਾਰ ਨੇ ਕਾਮਿਆਂ ਦੀ ਘਾਟ ਨੂੰ ਦੂਰ ਕਰਨ ਲਈ ਕੋਵਿਡ ਉੱਨੀ ਮਹਾਂਮਾਰੀ ਦੌਰਾਨ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਕੰਮ ਦੇ ਘੰਟਿਆਂ ਤੇ ਵੀਹ ਘੰਟੇ ਪ੍ਰਤੀ ਹਫ਼ਤਾ ਦੀ ਸੀਮਾ ਨੂੰ ਅਸਥਾਈ ਤੌਰ ਤੇ ਹਟਾ ਦਿੱਤਾ ਸੀ ਤੇ ਵਿਦਿਆਰਥੀ ਚਾਲੀ ਘੰਟਿਆਂ ਦੀ ਫੁੱਲ ਟਾਈਮ ਨੌਕਰੀ ਵੀ ਕਰ ਸਕਦੇ ਨੇ। ਪਰ ਨਵੇਂ ਨਿਯਮਾਂ ਤਹਿਤ ਇਸ ਫਾਲ ਸੀਜ਼ਨ ਤੋਂ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਪ੍ਰਤੀ ਹਫ਼ਤਾ ਚੌਵੀ ਘੰਟਿਆਂ ਤੱਕ ਹੀ ਕੰਮ ਕਰ ਸਕਦੇ ਨੇ। ਅਪ੍ਰੈਲ ਦੌਰਾਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਹ ਨਵਾਂ ਐਲਾਨ ਕਰਦਿਆਂ ਕਿਹਾ, ਸਪਸ਼ਟ ਕਰ ਦੇਵਾਂ, ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦਾ ਉਦੇਸ਼ ਪੜ੍ਹਾਈ ਕਰਨਾ ਹੈ, ਨਾ ਕਿ ਕੰਮ ਕਰਨਾ। ਹਰਦੀਪ ਸਿੰਘ ਨਿੱਜਰ ਦੀ ਹੱਤਿਆ ਤੋਂ ਬਾਅਦ ਭਾਰਤ ਤੇ ਕੈਨੇਡਾ ਦੇ ਸੰਬੰਧਾਂ ਵਿੱਚ ਕੁਝ ਫਿੱਕ ਆ ਗਈ ਏ। ਹਾਲਾਂਕਿ ਦੋਵਾਂ ਦੇਸ਼ਾਂ ਵੱਲੋਂ ਰਿਸ਼ਤਿਆਂ ਦਾ ਸੁਧਾਰ ਕਰਨ ਦੀ ਪੁਰਜ਼ੋਰ ਕੋਸ਼ਿਸ਼ ਵੀ ਕੀਤੀ ਜਾ ਰਹੀ ਏ। ਇਸੇ ਵਿਚਾਲੇ ਕੈਨੇਡਾ ਵਿੱਚ ਸਥਿਤ ਭਾਰਤੀ ਰਾਜਦੂਤ ਦਾ ਬਿਆਨ ਸਾਹਮਣੇ ਆਇਆ ਹੈ। ਭਾਰਤੀ ਰਾਜਦੂਤ ਸੰਜੇ ਵਰਮਾ ਦਾ ਕਹਿਣਾ ਹੈ ਕਿ ਭਾਰਤ ਦੀ ਤਕਦੀਰ ਦਾ ਫੈਸਲਾ ਭਾਰਤੀ ਕਰਨਗੇ, ਵਿਦੇਸ਼ੀ ਨਹੀਂ। ਉਹਨਾਂ ਕਿਹਾ ਕਿ ਉਹਨਾਂ ਦੀ ਮੁੱਖ ਚਿੰਤਾ ਕੈਨੇਡਾ ਦੀ ਧਰਤੀ ਤੋਂ ਉੱਭਰ ਰਿਹਾ ਰਾਸ਼ਟਰੀ ਸੁਰੱਖਿਆ ਖਤਰਾ ਹੈ। ਕੈਨੇਡਾ ਵਿੱਚ ਭਾਰਤੀ ਰਾਜਦੂਤ ਨੇ ਕਿਹਾ ਹੈ ਕਿ ਖਾਸੇ ਸ਼ੋਰ ਸ਼ਰਾਬੇ ਦੇ ਬਾਵਜੂਦ ਦੋਵੇਂ ਦੇਸ਼ਾਂ ਵਿੱਚ ਆਪਸੀ ਸੰਬੰਧ ਸਮੁੱਚੇ ਤੌਰ ਤੇ ਸਕਾਰਾਤਮਕ ਨੇ। ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਮਾਮਲੇ ਵਿੱਚ ਆਰਸੀਐਮਪੀ ਵੱਲੋਂ ਤਿੰਨ ਭਾਰਤੀ ਨਾਗਰਿਕਾਂ ਦੀ ਗ੍ਰਿਫਤਾਰੀ ਤੋਂ ਬਾਅਦ ਭਾਰਤ ਦੇ ਰਾਜਦੂਤ ਸੰਜੇ ਕੁਮਾਰ ਵਰਮਾ ਆਪਣੇ ਪਹਿਲੇ ਜਨਤਕ ਸੰਬੋਧਨ ਵਿੱਚ ਇਸ ਮਾਮਲੇ ਨੂੰ ਘਰੇਲੂ ਅਪਰਾਧ ਦੇ ਨਾਲ ਜੋੜਦੇ ਪ੍ਰਤੀਤ ਹੋਏ ਨੇ। ਪਰ ਉਹਨਾਂ ਨੇ ਸਿੱਖ ਵੱਖਵਾਦੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਇੱਕ ਵੱਡੀ ਲਾਲ ਲਕੀਰ ਭਾਵ ਹੱਦ ਪਾਰ ਕਰ ਰਹੇ ਨੇ, ਜਿਸ ਨੂੰ ਭਾਰਤ ਇੱਕ ਰਾਸ਼ਟਰੀ ਸੁਰੱਖਿਆ ਦੇ ਮੁੱਦੇ ਵਜੋਂ ਵੇਖਦਾ ਹੈ। Montreal Council of Foreign Relations ਵਿੱਚ ਬੋਲਦਿਆਂ ਸੰਜੇ ਵਰਮਾ ਨੇ ਕਿਹਾ ਕਿ ਭਾਰਤ ਦੀ ਤਕਦੀਰ ਦਾ ਫੈਸਲਾ ਭਾਰਤੀ ਕਰਨਗੇ, ਵਿਦੇਸ਼ੀ ਨਹੀਂ।
ਮੰਗਲਵਾਰ ਸਵੇਰੇ ਕੈਨੇਡਾ ਦੀ ਵਿਦੇਸ਼ ਮੰਤਰੀ ਮੇਲਾਨੀ ਜੋਲੀ ਨੇ ਦੁਹਰਾਇਆ ਹੈ ਕਿ ਕੈਨੇਡਾ ਸਰਕਾਰ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਮਾਮਲੇ ਵਿੱਚ ਭਾਰਤ ਦੀ ਸ਼ਮੂਲੀਅਤ ਦੇ ਇਲਜ਼ਾਮਾਂ ਤੇ ਬਰਕਰਾਰ ਹੈ। ਨਿੱਜਰ ਇੱਕ ਵੱਖਰੇ ਸਿੱਖ ਰਾਜ ਦਾ ਹਾਮੀ ਸੀ। ਪਿਛਲੇ ਸਾਲ ਅਠਾਰਾਂ ਜੂਨ ਨੂੰ ਨਿੱਜਰ ਦਾ ਸਰੀ ਦੇ ਗੁਰਦੁਆਰੇ ਦੇ ਬਾਹਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਨਿੱਜਰ ਖਿਲਾਫ ਭਾਰਤ ਵਿੱਚ ਗ੍ਰਿਫਤਾਰੀ ਵਾਰੰਟ ਸੀ, ਪਰ ਕੈਨੇਡਾ ਨੇ ਕਦੇ ਵੀ ਉਸ ਦੀ ਹਵਾਲਗੀ ਨਹੀਂ ਕੀਤੀ ਕਿਉਂਕਿ ਨਿੱਜਰ ਖਿਲਾਫ ਕੋਈ ਗੰਭੀਰ ਅਪਰਾਧ ਕੀਤੇ ਜਾਣ ਦਾ ਕੋਈ ਭਰੋਸੇਯੋਗ ਸਬੂਤ ਨਹੀਂ ਸੀ। ਇਸ ਕਤਲ ਨੇ ਵਿਰੋਧ ਦੀ ਲਹਿਰ ਛੇੜ ਦਿੱਤੀ ਸੀ ਅਤੇ ਕੁਝ ਸਿੱਖ ਸਮੂਹਾਂ ਨੇ ਕੈਨੇਡਾ ਵਿੱਚ ਭਾਰਤੀ ਡਿਪਲੋਮੈਟਾਂ ਦੇ ਨਾਮ ਲੈ ਕੇ ਧਮਕੀਆਂ ਦੇਣ ਵਾਲੇ ਪੋਸਟਰ ਤੱਕ ਵੰਡ ਦਿੱਤੇ ਸਨ। ਪ੍ਰਧਾਨ ਮੰਤਰੀ ਟਰੂਡੋ ਵੱਲੋਂ ਭਾਰਤ ਨੂੰ ਜਨਤਕ ਤੌਰ ਤੇ ਇਸ ਕਤਲ ਨਾਲ ਜੋੜਨ ਤੋਂ ਇੱਕ ਮਹੀਨੇ ਪਹਿਲਾਂ ਕੈਨੇਡਾ ਨੇ ਪਿਛਲੇ ਅਗਸਤ ਵਿੱਚ ਭਾਰਤ ਨਾਲ ਵਪਾਰਕ ਗੱਲਬਾਤ ਨੂੰ ਰੋਕ ਦਿੱਤਾ ਸੀ। ਇਹ ਕੂਟਨੀਤਿਕ ਤਣਾਅ ਫਾਲ ਸੀਜ਼ਨ ਤੱਕ ਜਾਰੀ ਰਿਹਾ, ਜਦੋਂ ਭਾਰਤ ਨੇ ਕੈਨੇਡਾ ਨੂੰ ਆਪਣੇ ਦੋ ਤਿਹਾਈ ਡਿਪਲੋਮੈਟਾਂ ਨੂੰ ਵਾਪਸ ਬੁਲਾਉਣ ਲਈ ਆਖਿਆ ਅਤੇ ਅਜਿਹਾ ਨਾ ਕਰਨ ਤੇ ਉਹਨਾਂ ਡਿਪਲੋਮੈਟਾਂ ਦੀ ਕੂਟਨੀਤਿਕ ਰਿਆਇਤ ਖਤਮ ਕਰਨ ਦੀ ਧਮਕੀ ਦਿੱਤੀ। ਇਸ ਤੋਂ ਇਲਾਵਾ ਭਾਰਤ ਨੇ ਅਸਥਾਈ ਤੌਰ ਤੇ ਕੈਨੇਡੀਅਨ ਨਾਗਰਿਕਾਂ ਨੂੰ ਆਪਣਾ ਵੀਜ਼ਾ ਦੇਣਾ ਵੀ ਰੋਕ ਦਿੱਤਾ ਹੈ। ਤਿੰਨੇ ਮੁਲਜ਼ਮਾਂ ਦੀ ਮੰਗਲਵਾਰ ਨੂੰ ਸਰੀ ਦੀ ਅਦਾਲਤ ਵਿੱਚ ਪੇਸ਼ੀ ਹੋਈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਨਿੱਜਰ ਕਤਲਕਾਂਡ ਵਿੱਚ ਇਸ ਗੱਲ ਦੀ ਵੀ ਜਾਂਚ ਜਾਰੀ ਹੈ ਕਿ ਕੀ ਇਸ ਵਿੱਚ ਭਾਰਤ ਸਰਕਾਰ ਦੀ ਕੋਈ ਭੂਮਿਕਾ ਸੀ। ਸੰਜੇ ਵਰਮਾ ਨੇ ਕਿਹਾ ਹੈ ਕਿ ਹਾਲ ਹੀ ਵਿੱਚ ਦਰਪੇਸ਼ ਨਕਾਰਾਤਮਕ ਵਰਤਾਰਿਆਂ ਦਾ ਕਾਰਨ ਦਹਾਕਿਆਂ ਪੁਰਾਣੇ ਮਸਲਿਆਂ ਨੂੰ ਲੈ ਕੇ ਕੈਨੇਡਾ ਦੀ ਸਮਝ ਦੀ ਘਾਟ ਹੈ, ਜਿਸ ਮਸਲੇ ਨੂੰ ਭਾਰਤੀ ਮੂਲ ਦੇ ਕੁਝ ਕੈਨੇਡੀਅਨਜ਼ ਮੁੜ ਉਭਾਰ ਰਹੇ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਮੁੱਖ ਚਿੰਤਾ ਕੈਨੇਡਾ ਦੀ ਧਰਤੀ ਤੋਂ ਉੱਭਰ ਰਿਹਾ ਰਾਸ਼ਟਰੀ ਸੁਰੱਖਿਆ ਨੂੰ ਖ਼ਤਰਾ ਹੈ। ਉਹਨਾਂ ਕਿਹਾ ਕਿ ਭਾਰਤ ਦੋਹਰੀ ਨਾਗਰਿਕਤਾ ਨਹੀਂ ਦਿੰਦਾ, ਇਸ ਕਰਕੇ ਜੋ ਵੀ ਕੋਈ ਕਿਸੇ ਹੋਰ ਦੇਸ਼ ਦਾ ਨਾਗਰਿਕ ਹੋ ਜਾਂਦਾ ਹੈ ਤਾਂ ਭਾਰਤ ਲਈ ਉਹ ਵਿਦੇਸ਼ੀ ਹੁੰਦਾ ਹੈ। ਭਾਰਤ ਆਪਣੇ 'ਚੋਂ ਇੱਕ ਵੱਖਰੇ ਦੇਸ਼ ਦੀ ਮੰਗ ਨੂੰ ਅਸੰਵਿਧਾਨਿਕ ਮੰਨਦਾ ਹੈ, ਪਰ ਕੈਨੇਡਾ ਸ਼ੁਰੂ ਤੋਂ ਕਹਿੰਦਾ ਹੈ ਕਿ ਸਿੱਖ ਭਾਈਚਾਰਾ ਪ੍ਰਗਟਾਵੇ ਦੀ ਆਜ਼ਾਦੀ ਦਾ ਪਾਤਰ ਹੈ, ਜੇਕਰ ਇਸ ਦੌਰਾਨ ਉਹ ਹਿੰਸਾ ਨੂੰ ਨਹੀਂ ਉਕਸਾਉਂਦਾ। ਵਰਮਾ ਨੇ ਕਿਹਾ ਕਿ ਇਸ ਲਈ ਜੇ ਇਹ ਵਿਦੇਸ਼ੀ, ਜੇ ਮੈਂ ਕਹਿ ਸਕਾਂ ਕਿ ਭਾਰਤ ਦੀ ਖੇਤਰੀ ਅਖੰਡਤਾ ਉੱਪਰ ਮੰਦੀ ਨਜ਼ਰ ਪਾਉਂਦੇ ਨੇ, ਇਸ ਨੂੰ ਅਸੀਂ ਵੱਡੀ ਲਾਲ ਲਕੀਰ ਟੱਪਣ ਵਾਲੀ ਗੱਲ ਸਮਝਦੇ ਹਾਂ। ਉਹਨਾਂ ਨੇ ਸਪਸ਼ਟ ਨਹੀਂ ਕੀਤਾ ਕਿ ਕੀ ਉਹ ਨਿੱਜਰ ਮਾਮਲੇ ਵਿੱਚ ਸ਼ਾਮਿਲ ਵਿਦੇਸ਼ੀਆਂ ਦੀ ਗੱਲ ਕਰ ਰਹੇ ਸਨ ਜਾਂ ਸਮੁੱਚੇ ਤੌਰ ਤੇ ਸਿੱਖ ਵੱਖਵਾਦ ਦੀ ਗੱਲ ਕਰ ਰਹੇ ਸਨ। ਸੰਜੇ ਵਰਮਾ ਨੇ ਕਿਹਾ ਕਿ ਕੁਝ ਅਸਪਸ਼ਟ ਮੀਡੀਆ ਰਿਪੋਰਟਾਂ ਵਿੱਚ ਵਧਾ ਚੜ੍ਹਾ ਕੇ ਗੱਲ ਲਿਖੀ ਹੁੰਦੀ ਹੈ। ਹਾਲਾਂਕਿ ਉਹਨਾਂ ਨੇ ਸਵੀਕਾਰਿਆ ਹੈ ਕਿ ਉਹਨਾਂ ਵਿੱਚ ਕੁਝ ਤੱਥ ਵੀ ਹੋਣਗੇ। ਵੀਕਐਂਡ ਦੌਰਾਨ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਨਿੱਜਰ ਮਾਮਲੇ ਵਿੱਚ ਗ੍ਰਿਫਤਾਰੀਆਂ ਬਾਰੇ ਪ੍ਰਤੀਕਰਮ ਦਿੰਦਿਆਂ ਕੈਨੇਡਾ ਤੇ ਅਪਰਾਧੀਆਂ ਦਾ ਸਵਾਗਤ ਕਰਨ ਦਾ ਦੋਸ਼ ਲਗਾਇਆ ਸੀ। ਪਰ ਸੰਜੇ ਵਰਮਾ ਦਾ ਲਹਿਜਾ ਨਰਮ ਰਿਹਾ ਅਤੇ ਉਹਨਾਂ ਕਿਹਾ ਕਿ ਦੋਵੇਂ ਦੇਸ਼ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਵਿੱਚ ਨੇ। ਅਸੀਂ ਇੱਕ ਵੀ ਦਿਨ ਗੱਲਬਾਤ ਲਈ ਤਿਆਰ ਹਾਂ ਅਤੇ ਅਸੀਂ ਅਜਿਹਾ ਕਰ ਰਹੇ ਹਾਂ। ਸੰਜੇ ਵਰਮਾ ਦੇ ਬਿਆਨਾਂ ਤੋਂ ਕੁਝ ਘੰਟਿਆਂ ਪਹਿਲਾਂ ਮੇਲਾਨੀ ਜੋਲੀ ਨੇ ਕਿਹਾ ਕਿ ਉਹਨਾਂ ਦਾ ਹਜੇ ਵੀ ਉਦੇਸ਼ ਭਾਰਤ ਨਾਲ ਪ੍ਰਾਈਵੇਟ ਵਿੱਚ ਕੂਟਨੀਤਿਕ ਗੱਲਬਾਤ ਕਰਨਾ ਹੈ। ਉਹਨਾਂ ਕਿਹਾ ਕਿ ਉਹ ਇਸ ਕੇਸ ਤੇ ਕੋਈ ਵੀ ਨਵੀਂ ਟਿੱਪਣੀ ਦੇਣ ਦੀ ਬਜਾਏ ਆਰਸੀਐਮਪੀ ਨੂੰ ਉਸ ਦੀ ਜਾਂਚ ਕਰਨ ਦੇਣਗੇ।
ਜੋਲੀ ਨੇ ਕਿਹਾ ਕਿ ਅਸੀਂ ਉਹਨਾਂ ਦੋਸ਼ਾਂ ਤੇ ਬਰਕਰਾਰ ਹਾਂ ਕਿ ਭਾਰਤੀ ਏਜੰਟਾਂ ਦੁਆਰਾ ਕੈਨੇਡਾ ਦੀ ਧਰਤੀ ਤੇ ਇੱਕ ਕੈਨੇਡੀਅਨ ਦੀ ਹੱਤਿਆ ਕੀਤੀ ਗਈ ਸੀ। ਆਰਸੀਐਮਪੀ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੈਂ ਹੋਰ ਟਿੱਪਣੀ ਨਹੀਂ ਕਰਾਂਗੀ, ਸਰਕਾਰ ਤੇ ਕੋਈ ਹੋਰ ਅਧਿਕਾਰੀ ਅੱਗੇ ਟਿੱਪਣੀ ਨਹੀਂ ਕਰਨਗੇ। ਪਰ ਵਰਮਾ ਨੇ ਆਪਣੇ ਮੰਗਲਵਾਰ ਦੇ ਭਾਸ਼ਣ ਨੂੰ ਦੋਵਾਂ ਦੇਸ਼ਾਂ ਦੇ ਰਿਸ਼ਤੇ ਵਿੱਚ ਹੋ ਰਹੀਆਂ ਬਹੁਤ ਸਾਰੀਆਂ ਸਕਾਰਾਤਮਕ ਚੀਜ਼ਾਂ ਤੇ ਕੇਂਦਰਿਤ ਕੀਤਾ ਹੈ। ਉਹਨਾਂ ਕਿਹਾ ਕਿ ਦੋਵਾਂ ਮੁਲਕਾਂ ਦਰਮਿਆਨ ਦੁਵੱਲਾ ਵਪਾਰ ਛੱਬੀ ਬਿਲੀਅਨ ਡਾਲਰ ਦਾ ਹੈ ਅਤੇ ਪਿਛਲੇ ਗਿਆਰਾਂ ਮਹੀਨਿਆਂ ਵਿੱਚ ਕੈਨੇਡੀਅਨ ਦਾਲ ਨਿਰਯਾਤ ਵਿੱਚ ਪਚੱਤਰ ਪ੍ਰਤੀਸ਼ਤ ਅਤੇ ਕੈਨੇਡਾ ਵਿੱਚ ਪਹੁੰਚਣ ਵਾਲੀਆਂ ਭਾਰਤ ਵੱਲੋਂ ਤਿਆਰ ਦਵਾਈਆਂ ਵਿੱਚ ਇੱਕੀ ਪ੍ਰਤੀਸ਼ਤ ਵਾਧਾ ਹੋਇਆ ਹੈ। ਕੈਨੇਡਾ ਇਸ ਸਮੇਂ ਭਾਰਤ ਨਾਲ ਰਣਨੀਤਿਕ ਭਾਈਵਾਲੀ ਨੂੰ ਡੂੰਘਾ ਕਰਨ ਦੀ ਗੱਲ ਕਰਨ ਵਾਲੇ ਦੇਸ਼ਾਂ ਤੋਂ ਪਾਸੇ ਖੜ੍ਹਾ ਹੈ। ਵਰਮਾ ਦਾ ਕਹਿਣਾ ਹੈ ਕਿ ਸਾਨੂੰ ਉਸ ਰਿਸ਼ਤੇ ਨੂੰ ਸਥਿਰ ਕਰਨ ਅਤੇ ਸੁਧਾਰਨ ਦੀ ਲੋੜ ਹੈ, ਕਿਉਂਕਿ ਇਹ ਕੈਨੇਡਾ ਦੇ ਰਾਸ਼ਟਰੀ ਹਿੱਤ ਵਿੱਚ ਹੈ। ਉਹਨਾਂ ਕਿਹਾ ਕਿ ਕੈਨੇਡੀਅਨ ਕਾਰੋਬਾਰ ਅਤੇ ਸੂਬੇ ਮਜ਼ਬੂਤ ਸੰਬੰਧਾਂ ਦੀ ਮੰਗ ਕਰ ਰਹੇ ਨੇ। ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਮਾਰਚ ਵਿੱਚ ਸੰਜੇ ਵਰਮਾ ਦਾ ਸਵਾਗਤ ਕੀਤਾ ਸੀ ਅਤੇ ਸਸਕੇਚੁਆਨ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਉਸਨੇ ਭਾਰਤ ਸਰਕਾਰ ਨੂੰ ਭਾਰਤ ਵਿੱਚ ਸਸਕੇਚੁਆਨ ਦੇ ਨੁਮਾਇੰਦੇ ਨੂੰ ਬਹਾਲ ਕਰਨ ਲਈ ਆਮਾਦਾ ਕੀਤਾ ਹੈ ਅਤੇ ਕਿਹਾ ਹੈ ਕਿ ਉਹਨਾਂ ਦਾ ਅਧਿਕਾਰੀ ਉਹਨਾਂ ਕੈਨੇਡੀਅਨਜ਼ ਵਿੱਚ ਸ਼ਾਮਿਲ ਸੀ ਜਿਨ੍ਹਾਂ ਨੂੰ ਫਾਲ ਦੌਰਾਨ ਭਾਰਤ ਛੱਡਣਾ ਪਿਆ। ਭਾਰਤ ਨੇ ਹੋਰ ਕੈਨੇਡੀਅਨ ਡਿਪਲੋਮੈਟਾਂ ਦੀ ਵਾਪਸੀ ਦੀ ਆਗਿਆ ਨਹੀਂ ਦਿੱਤੀ। ਫੈਡਰਲ ਸਰਕਾਰ ਨੇ ਵਰਕਰਾਂ ਲਈ ਹਫ਼ਤੇ ਵਿੱਚ ਤਿੰਨ ਦਿਨ ਦਫ਼ਤਰ ਆਉਣਾ ਲਾਜ਼ਮੀ ਬਣਾ ਦਿੱਤਾ ਹੈ, ਜਿਸ ਦੀ ਸ਼ੁਰੂਆਤ ਸਤੰਬਰ ਤੋਂ ਹੋਵੇਗੀ ਤੇ ਫੈਡਰਲ ਯੂਨੀਅਨਾਂ ਨੇ ਹਫ਼ਤੇ 'ਚ ਤਿੰਨ ਦਿਨ ਦਫ਼ਤਰ ਵਿੱਚ ਆ ਕੇ ਕੰਮ ਕਰਨ ਦੇ ਇਸ ਫੈਸਲੇ ਖਿਲਾਫ ਸ਼ਿਕਾਇਤ ਕੀਤੀ ਹੈ। ਪੀ ਐਸ ਏ ਸੀ ਦਾ ਕਹਿਣਾ ਹੈ ਕਿ ਤਿੰਨ ਦਿਨ ਲਾਜ਼ਮੀ ਕਰਕੇ ਫੈਡਰਲ ਸਰਕਾਰ ਇਕਰਾਰਨਾਮੇ ਦੀ ਉਲੰਘਣਾ ਕਰ ਰਹੀ ਹੈ। ਕਈ ਫੈਡਰਲ ਪਬਲਿਕ ਸਰਵਿਸ ਯੂਨੀਅਨਾਂ ਰਸਮੀ ਸ਼ਿਕਾਇਤਾਂ ਦਾਇਰ ਕਰ ਰਹੀਆਂ ਨੇ, ਜਿਸ ਵਿੱਚ ਦਲੀਲ ਦਿੱਤੀ ਗਈ ਹੈ ਕਿ ਫੈਡਰਲ ਪਬਲਿਕ ਸਰਵੈਂਟਸ ਨੂੰ ਸਤੰਬਰ ਵਿੱਚ ਹਫ਼ਤੇ ਵਿੱਚ ਘੱਟੋ-ਘੱਟ ਤਿੰਨ ਦਿਨ ਦਫ਼ਤਰਾਂ ਵਿੱਚ ਵਾਪਸ ਆਉਣਾ ਲਾਜ਼ਮੀ ਕਰਕੇ ਫੈਡਰਲ ਸਰਕਾਰ ਇਕਰਾਰਨਾਮਿਆਂ ਦੀ ਉਲੰਘਣਾ ਕਰ ਰਹੀ ਹੈ। ਸਰਕਾਰ ਨੇ ਕੁਝ ਅਪਵਾਦਾਂ ਨੂੰ ਛੱਡ ਕੇ ਸਾਰੇ ਸਰਕਾਰੀ ਵਰਕਰਾਂ ਨੂੰ ਨੌਂ ਸਤੰਬਰ ਤੋਂ ਹਫ਼ਤੇ ਵਿੱਚ ਤਿੰਨ ਦਿਨ ਦਫ਼ਤਰ ਵਿੱਚ ਮੌਜੂਦ ਰਹਿਣ ਦਾ ਨਿਰਦੇਸ਼ ਦਿੱਤਾ ਹੈ। ਇਹ ਮੌਜੂਦਾ ਨਿਯਮਾਂ ਤੋਂ ਇੱਕ ਹੋਰ ਦਿਨ ਦਾ ਵਾਧਾ ਹੈ। ਹਾਲ ਦੀ ਘੜੀ ਮੋਟੇ ਤੌਰ ਤੇ ਮੁਲਾਜ਼ਮਾਂ ਨੂੰ ਇੱਕ ਹਫ਼ਤੇ ਵਿੱਚ ਦੋ ਜਾਂ ਤਿੰਨ ਦਿਨ ਦਫ਼ਤਰੋਂ ਕੰਮ ਕਰਨਾ ਹੁੰਦਾ ਹੈ। ਖਜ਼ਾਨਾ ਬੋਰਡ ਦਾ ਕਹਿਣਾ ਹੈ ਕਿ ਉਸਨੇ ਕੰਮ ਵਾਲੀ ਥਾਂ ਤੇ ਮੌਜੂਦਗੀ ਦੇ ਲਾਭਾਂ ਨੂੰ ਵਧਾਉਣ ਅਤੇ ਹਾਈਬ੍ਰਿਡ ਕੰਮ ਦੀ ਵਰਤੋਂ ਲਈ ਵਧੇਰੇ ਨਿਰਪੱਖਤਾ ਅਤੇ ਇਕਸਾਰਤਾ ਲਿਆਉਣ ਲਈ ਨੀਤੀ ਨੂੰ ਅਪਡੇਟ ਕੀਤਾ ਹੈ। ਖਜ਼ਾਨਾ ਬੋਰਡ ਦੀ ਪ੍ਰੈਜ਼ੀਡੈਂਟ ਅਨੀਤਾ ਆਨੰਦ ਦੇ ਦਫ਼ਤਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਅਪਡੇਟ ਕੀਤਾ ਨਿਰਦੇਸ਼ ਹਜੇ ਵੀ ਜ਼ਿਆਦਾਤਰ ਪਬਲਿਕ ਸਰਵੈਂਟਸ ਨੂੰ ਦੋ ਦਿਨਾਂ ਤੱਕ ਘਰ ਤੋਂ ਕੰਮ ਕਰਨ ਦੀ ਆਗਿਆ ਦੇ ਕੇ ਇੱਕ ਹਾਈਬ੍ਰਿਡ ਵਰਕ ਮਾਡਲ ਦੀ ਲਚਕਤਾ ਦੀ ਪੇਸ਼ਕਸ਼ ਕਰਦਾ ਹੈ। ਰੇਡੀਓ ਕੈਨੇਡਾ ਨੇ Federal Public Sector Labour Relations and Employment Board ਨੂੰ Public Service Alliance of Canada ਦੀਆਂ ਸ਼ਿਕਾਇਤਾਂ ਦੀ ਕਾਪੀ ਪ੍ਰਾਪਤ ਕੀਤੀ ਹੈ। ਇਹ ਸਪਸ਼ਟ ਨਹੀਂ ਹੈ ਕਿ ਕੈਨੇਡਾ ਦੇ ਖਜ਼ਾਨਾ ਬੋਰਡ ਬਾਰੇ ਸ਼ਿਕਾਇਤਾਂ ਅਧਿਕਾਰਿਤ ਤੌਰ ਤੇ ਦਾਇਰ ਕੀਤੀਆਂ ਗਈਆਂ ਨੇ ਜਾਂ ਨਹੀਂ। ਸ਼ਿਕਾਇਤ ਦੀ ਕਾਪੀ ਤੇ ਮੰਗਲਵਾਰ ਦੀ ਤਾਰੀਖ ਹੈ। Canadian Association of Professional Employers ਅਤੇ Professional Institute of the Public Service of Canada ਨੇ ਵੀ ਬੀਤੇ ਦਿਨ ਸੰਕੇਤ ਦਿੱਤਾ ਹੈ ਕਿ ਉਹ ਸ਼ਿਕਾਇਤਾਂ ਦਾਇਰ ਕਰ ਰਹੇ ਨੇ।
ਪੀ ਐਸ ਏ ਸੀ ਦੀ ਸ਼ਿਕਾਇਤ ਦਾ ਮੁੱਖ ਨੁਕਤਾ ਇਹ ਹੈ ਕਿ ਪਿਛਲੇ ਸਪਰਿੰਗ ਸੀਜ਼ਨ ਵਿੱਚ ਹੜਤਾਲਾਂ ਨੂੰ ਖ਼ਤਮ ਕਰਨ ਵਾਲੇ ਇਕਰਾਰਨਾਮਿਆਂ ਵਿੱਚ ਇਹ ਸ਼ਾਮਿਲ ਸੀ ਕਿ ਮੈਨੇਜਰ ਰਿਮੋਟ ਕੰਮ ਦੀਆਂ ਬੇਨਤੀਆਂ ਦਾ ਵਿਅਕਤੀਗਤ ਤੌਰ 'ਤੇ ਮੁਲਾਂਕਣ ਕਰਨਗੇ, ਨਾ ਕਿ ਸਮੂਹਿਕ ਤੌਰ 'ਤੇ ਇਸ ਦਾ ਨਿਰਣਾ ਹੋਵੇਗਾ। ਆਰਜ਼ੀ ਸਮਝੌਤੇ ਅਤੇ ਸ਼ਿਕਾਇਤ ਦੋਵਾਂ ਦੇ ਸੰਖੇਪ ਵਿੱਚ ਇਸ ਵਿਅਕਤੀਗਤ ਆਧਾਰ 'ਤੇ ਫੈਸਲਾ ਲਿੱਤੇ ਜਾਣ ਦੇ ਨੁਕਤੇ ਦਾ ਜ਼ਿਕਰ ਹੈ। ਯੂਨੀਅਨ ਦਾ ਕਹਿਣਾ ਹੈ ਕਿ ਵਿਚਾਰ ਵਟਾਂਦਰਾ ਕਮੇਟੀ 'ਤੇ ਚੱਲ ਰਹੇ ਕੰਮ ਦੇ ਬਾਵਜੂਦ ਸਰਕਾਰ ਨੇ ਪੀ ਐਸ ਏ ਸੀ ਨੂੰ ਬਿਨਾਂ ਦੱਸੇ ਇੱਕ ਪਾਸੜ ਤਰੀਕੇ ਨਾਲ ਨਿਯਮ ਨੂੰ ਬਦਲ ਦਿੱਤਾ। ਪੀ ਐਸ ਏ ਸੀ ਦੀਆਂ ਦੋਵਾਂ ਸ਼ਿਕਾਇਤਾਂ ਵਿੱਚ ਇਲਜ਼ਾਮ ਲਗਾਇਆ ਗਿਆ ਹੈ ਕਿ ਖਜ਼ਾਨਾ ਬੋਰਡ ਨੇ ਚੰਗੀ ਨੀਅਤ ਨਾਲ ਬਾਰਗੇਨ ਨਹੀਂ ਕੀਤਾ ਅਤੇ ਇਹ ਯੂਨੀਅਨ ਦੀ ਸਾਖ ਨੂੰ ਢਾਹ ਲਾ ਰਿਹਾ ਹੈ। ਸੀ ਬੀ ਐਸ ਏ ਦੀ ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਸਰਕਾਰ ਨੇ ਇੱਕ ਨਵੇਂ ਇਕਰਾਰਨਾਮੇ 'ਤੇ ਚੱਲ ਰਹੀ ਗੱਲਬਾਤ ਦੌਰਾਨ ਨਿਯਮ ਬਦਲ ਕੇ ਲੇਬਰ ਰਿਲੇਸ਼ਨਜ਼ ਐਕਟ ਨੂੰ ਤੋੜਿਆ ਹੋ ਸਕਦਾ ਹੈ। ਪੁਰਾਣੀ ਡੀਲ ਦੀ ਮਿਆਦ ਦੋ ਹਜ਼ਾਰ ਬਾਈ ਵਿੱਚ ਖਤਮ ਹੋ ਗਈ ਸੀ। ਪੀ ਐਸ ਏ ਸੀ ਚਾਹੁੰਦੀ ਹੈ ਕਿ ਮੌਜੂਦਾ ਦੋ ਤੋਂ ਤਿੰਨ ਦਿਨਾਂ ਦੀ ਯੋਜਨਾ ਬਰਕਰਾਰ ਰੱਖੀ ਜਾਵੇ। ਯੂਨੀਅਨ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਬੀਤੇ ਦਿਨ ਇੱਕ ਵਾਅਦਾ ਕੀਤਾ ਹੈ ਕਿ ਜੇ ਅਜਿਹਾ ਨਹੀਂ ਹੁੰਦਾ ਤਾਂ ਇੱਕ ਵਿਆਪਕ ਅਸੰਤੁਸ਼ਟੀ ਨਜ਼ਰ ਆਵੇਗੀ। ਉਨ੍ਹਾਂ ਕਿਹਾ ਕਿ ਉਹ ਮੈਂਬਰਾਂ ਨੂੰ ਆਪਣੀਆਂ ਵਿਅਕਤੀਗਤ ਸ਼ਿਕਾਇਤਾਂ ਦਰਜ ਕਰਨ ਲਈ ਉਤਸ਼ਾਹਿਤ ਕਰ ਰਹੇ ਨੇ। ਅਨੀਤਾ ਆਨੰਦ ਨੇ ਬੀਤੇ ਦਿਨ ਦੀ ਮੀਟਿੰਗ ਦੇ ਬਾਹਰ ਪੱਤਰਕਾਰਾਂ ਨੂੰ ਦੱਸਿਆ ਕਿ ਸਰਕਾਰ ਕੋਲ ਅਜਿਹਾ ਕਰਨ ਦਾ ਅਧਿਕਾਰ ਖੇਤਰ ਹੈ। ਉਨ੍ਹਾਂ ਕਿਹਾ ਕਿ ਇੱਕ ਹਾਈਬ੍ਰਿਡ ਕੰਮ ਦੀ ਵਿਵਸਥਾ ਸਮੂਹਿਕ ਸਮਝੌਤਿਆਂ ਦੇ ਅੰਦਰ ਨਹੀਂ ਹੈ ਅਤੇ ਗੱਲਬਾਤ ਦੇ ਸਮੇਂ ਕੈਨੇਡਾ ਸਰਕਾਰ ਨੇ ਹਾਈਬ੍ਰਿਡ ਮਾਡਲ ਦੇ ਦਾਇਰੇ ਨੂੰ ਨਿਰਧਾਰਿਤ ਕਰਨ ਲਈ ਆਪਣੇ ਕੋਲ ਵਿਸ਼ੇਸ਼ ਅਧਿਕਾਰ ਬਰਕਰਾਰ ਰੱਖਿਆ ਸੀ। ਹਾਲਾਂਕਿ ਆਨੰਦ ਨੇ ਇਸ ਬਾਰੇ ਤਫਸੀਲ ਨਹੀਂ ਦਿੱਤੀ, ਪਰ ਫੈਡਰਲ ਸਰਕਾਰ ਅਤੇ ਯੂਨੀਅਨ ਦੋਵਾਂ ਦੀਆਂ ਵੈੱਬਸਾਈਟਾਂ 'ਤੇ ਸਮੂਹਿਕ ਸਮਝੌਤੇ ਤੋਂ ਵੱਖਰਾ ਟੈਲੀਵਰਕ 'ਤੇ ਇੱਕ ਸਾਂਝੀ ਸਮਝ ਬਾਰੇ ਇੱਕ ਲੈਟਰ ਵੀ ਮੌਜੂਦ ਹੈ। ਔਟਵਾ ਯੂਨੀਵਰਸਿਟੀ ਦੇ ਪਾਰਟ ਟਾਈਮ ਲਾਅ ਪ੍ਰੋਫੈਸਰ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਸਰਕਾਰ ਹਫ਼ਤੇ ਵਿੱਚ ਤਿੰਨ ਦਿਨ ਦਫ਼ਤਰ ਆਉਣ ਵਾਲੀ ਤਬਦੀਲੀ ਤੋਂ ਪਿੱਛੇ ਹਟੇਗੀ। ਉਹਨਾਂ ਕਿਹਾ ਕਿ ਕਾਨੂੰਨੀ ਕਾਰਵਾਈ ਸਰਕਾਰ ਨੂੰ ਵਰਕਰਾਂ ਲਈ ਵਧੇਰੇ ਸਹੂਲਤਾਂ ਨੂੰ ਲਾਗੂ ਕਰਨ ਜਾਂ ਵਰਕ ਪੇਸ ਅਤੇ ਪਾਰਕਿੰਗ ਦੀ ਉਪਲਬਧਤਾ ਵਰਗੇ ਮੁੱਦਿਆਂ ਨੂੰ ਹੱਲ ਕਰਨ ਲਈ ਜ਼ੋਰ ਦਵਾ ਸਕਦੀ ਹੈ। ਕੈਨੇਡਾ ਵਿੱਚ ਵਸਦੇ ਕਈ ਪ੍ਰਵਾਸੀ ਵਿਦਿਆਰਥੀ ਰੁਜ਼ਗਾਰ ਨੂੰ ਲੈ ਕੇ ਚਿੰਤਿਤ ਹੁੰਦੇ ਵਿਖਾਈ ਦੇ ਰਹੇ ਨੇ। ਅੰਕੜੇ ਦਰਸਾਉਂਦੇ ਨੇ ਕਿ ਕੈਨੇਡਾ ਦੇ ਵਿਦੇਸ਼ੀ ਵਿਦਿਆਰਥੀ ਇੱਕ ਮੇਲ ਨਾ ਖਾਣ ਵਾਲੇ ਜੌਬ ਮਾਰਕੀਟ ਵਿੱਚ ਧੱਸਦੇ ਜਾ ਰਹੇ ਨੇ। ਲਗਭਗ ਅੱਠ ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਬਿਜ਼ਨਸ ਦੀ ਪੜ੍ਹਾਈ ਕਰਨ ਦੀ ਲਈ ਪਰਮਿਟ ਮਿਲੇ ਨੇ, ਜੋ ਕਿ ਸਿਹਤ ਦੇਖਭਾਲ ਜਾਂ ਵਪਾਰਾਂ ਨਾਲੋਂ ਮਿਲੇ ਸਟੱਡੀ ਪਰਮਿਟਾਂ ਤੋਂ ਕਿਤੇ ਵੱਧ ਨੇ। ਫੈਡਰਲ ਅੰਕੜਿਆਂ ਦੇ ਇੱਕ ਵਿਸ਼ਲੇਸ਼ਣ ਦੇ ਅਨੁਸਾਰ ਕੈਨੇਡਾ ਦੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਭਰਤੀ ਨੇ ਵਪਾਰਕ ਪ੍ਰੋਗਰਾਮਾਂ ਵਿੱਚ ਸਥਾਨਾਂ ਨੂੰ ਭਰਨ ਵੱਲ ਜ਼ੋਰਦਾਰ ਢੰਗ ਨਾਲ ਝੁਕਾਅ ਦੱਸਿਆ ਹੈ, ਜਦਕਿ ਸਿਹਤ ਸੰਭਾਲ ਅਤੇ ਹੁਨਰਮੰਦ ਵਪਾਰਾਂ ਵਿੱਚ ਕਾਮਿਆਂ ਦੀ ਮੰਗ ਨੂੰ ਪੂਰਾ ਕਰਨ ਲਈ ਬਹੁਤ ਘੱਟ ਕੰਮ ਕੀਤਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਤੋਂ ਅੰਕੜੇ ਪ੍ਰਾਪਤ ਕੀਤੇ ਗਏ ਨੇ, ਜੋ ਦੋ ਹਜ਼ਾਰ ਅਠਾਰਾਂ ਤੋਂ ਹਰ ਸਾਲ ਕਾਲਜ ਜਾਂ ਯੂਨੀਵਰਸਿਟੀ ਵਿੱਚ ਜਾਣ ਲਈ ਔਟਵਾ ਤੋਂ ਸਟੱਡੀ ਪਰਮਿਟ ਪ੍ਰਾਪਤ ਕਰਨ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੁਆਰਾ ਚੁਣੇ ਗਏ ਸਿੱਖਿਆ ਦੇ ਖੇਤਰਾਂ ਨੂੰ ਦਰਸਾਉਂਦੇ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਅੰਕੜੇ ਇਹ ਦਰਸਾਉਂਦੇ ਨੇ ਕਿ ਨਾ ਤਾਂ ਸੰਘੀ ਅਤੇ ਨਾ ਹੀ ਸੂਬਾਈ ਸਰਕਾਰਾਂ ਅਤੇ ਨਾ ਹੀ ਕੈਨੇਡੀਅਨ ਕਾਲਜਾਂ ਅਤੇ ਯੂਨੀਵਰਸਿਟੀਆਂ ਨੇ ਦੇਸ਼ ਦੀਆਂ ਸਭ ਤੋਂ ਵੱਧ ਜ਼ਰੂਰੀ ਕਿਰਤ ਲੋੜਾਂ ਨੂੰ ਪੂਰਾ ਕਰਨ ਤੇ ਅੰਤਰਰਾਸ਼ਟਰੀ ਵਿਦਿਆਰਥੀ ਭਰਤੀ ਤੇ ਧਿਆਨ ਕੇਂਦਰਿਤ ਕੀਤਾ ਹੈ।
ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੀ ਐਸੋਸੀਏਟ ਪ੍ਰੋਫੈਸਰ ਰੂਪਾ ਬੈਨਰਜੀ, ਜੋ ਪ੍ਰਵਾਸੀਆਂ ਦੀ ਆਰਥਿਕ ਸ਼ਮੂਲੀਅਤ ਵਿੱਚ ਕੈਨੇਡਾ ਰਿਸਰਚ ਚੇਅਰ ਰੱਖਦੀ ਹੈ, ਉਹਦਾ ਕਹਿਣਾ ਹੈ ਕਿ ਇਸ ਡੇਟਾ ਨਾਲ ਜੋ ਦੇਖਿਆ ਜਾ ਰਿਹਾ ਹੈ, ਉਹ ਇਹ ਹੈ ਕਿ ਨਿਗਰਾਨੀ ਵਿੱਚ ਅਸਲ ਵਿੱਚ ਕਮੀ ਹੈ। ਅੰਕੜੇ, ਜੋ ਪਹਿਲਾਂ ਜਨਤਕ ਨਹੀਂ ਕੀਤੇ ਗਏ ਸਨ, ਇਹ ਦਰਸਾਉਂਦੇ ਨੇ ਕਿ ਕਾਰੋਬਾਰ ਨਾਲ ਸੰਬੰਧਿਤ ਪ੍ਰੋਗਰਾਮਾਂ ਨੇ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਤੇਈ ਤੱਕ ਪ੍ਰਵਾਨਿਤ ਸਾਰੇ ਅਧਿਐਨ ਪਰਮਿਟਾਂ ਦਾ ਸਤਾਈ ਪ੍ਰਤੀਸ਼ਤ ਹਿੱਸਾ ਪਾਇਆ ਹੈ, ਜੋ ਕਿ ਕਿਸੇ ਵੀ ਹੋਰ ਖੇਤਰ ਨਾਲੋਂ ਵੱਧ ਹੈ। ਉਸੇ ਸਮੇਂ ਦੌਰਾਨ ਸਿਹਤ ਵਿਗਿਆਨ, ਦਵਾਈ ਜਾਂ ਜੀਵ ਵਿਗਿਆਨਿਕ ਅਤੇ ਬਾਇਓਮੈਡੀਕਲ ਵਿਗਿਆਨਿਕ ਪ੍ਰੋਗਰਾਮਾਂ ਲਈ ਸਾਰੇ ਪਰਮਿਟਾਂ ਵਿੱਚੋਂ ਸਿਰਫ ਛੇ ਪ੍ਰਤੀਸ਼ਤ ਵਿਦੇਸ਼ੀ ਵਿਦਿਆਰਥੀਆਂ ਨੂੰ ਗਏ ਨੇ, ਜਦਕਿ ਵਪਾਰ ਅਤੇ ਕਿੱਤਾ ਮੁਖੀ ਸਿਖਲਾਈ ਪ੍ਰੋਗਰਾਮਾਂ ਵਿੱਚ ਇੱਕ ਪੁਆਇੰਟ ਪੱਚੀ ਪ੍ਰਤੀਸ਼ਤ ਦਾ ਹਿੱਸਾ ਹੈ। ਬੈਨਰਜੀ ਦਾ ਕਹਿਣਾ ਹੈ ਕਿ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਬਹੁਤ ਸਾਰੇ ਵਿਦੇਸ਼ੀ ਵਿਦਿਆਰਥੀਆਂ ਨੂੰ ਪੋਸਟ ਸੈਕੰਡਰੀ ਪ੍ਰੋਗਰਾਮਾਂ ਲਈ ਕੈਨੇਡਾ ਵਿੱਚ ਲੁਭਾਇਆ ਗਿਆ ਸੀ, ਜਿਸ ਦੀ ਮੰਗ ਵਿੱਚ ਚੰਗੀ ਨੌਕਰੀ ਦੀ ਸੰਭਾਵਨਾ ਘੱਟ ਸੀ। ਉਹਨਾਂ ਦਾ ਕਹਿਣਾ ਹੈ ਕਿ ਅੰਕੜੇ ਫੈਡਰਲ ਅਤੇ ਸੂਬਾਈ ਸਰਕਾਰਾਂ ਦੁਆਰਾ ਇਹ ਯਕੀਨੀ ਬਣਾਉਣ ਵਿੱਚ ਅਸਫਲਤਾ ਵੱਲ ਇਸ਼ਾਰਾ ਕਰਦੇ ਨੇ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਭਰਤੀ ਕੈਨੇਡਾ ਦੀ ਹੁਨਰਮੰਦ ਕਾਮਿਆਂ ਦੀ ਲੋੜ ਦੇ ਅਨੁਸਾਰ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਅਨੁਸਾਰ ਕੋਵਿਡ ਉੱਨੀ ਮਹਾਂਮਾਰੀ ਦੇ ਸ਼ੁਰੂ ਹੋਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਸਭ ਤੋਂ ਵੱਧ ਨੌਕਰੀਆਂ ਦੀਆਂ ਅਸਾਮੀਆਂ ਤੇ ਨੌਕਰੀ ਦੀਆਂ ਅਸਾਮੀਆਂ ਦੀ ਸਭ ਤੋਂ ਵੱਡੀ ਸੰਖਿਆ ਵਾਲੇ ਉਦਯੋਗ ਆਮ ਤੌਰ ਤੇ ਦੋ ਹਜ਼ਾਰ ਅਠਾਰਾਂ ਤੋਂ ਇਕਸਾਰ ਰਹੇ ਨੇ। ਫਿਰ ਵੀ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਤੇਈ ਤੱਕ ਵਪਾਰਕ ਪ੍ਰੋਗਰਾਮਾਂ ਲਈ ਕੈਨੇਡਾ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਵਾਧਾ ਕਿਸੇ ਵੀ ਪੋਸਟ ਸੈਕੰਡਰੀ ਖੇਤਰ ਵਿੱਚ ਵਾਧੇ ਨਾਲੋਂ ਕਿਤੇ ਵੱਧ ਹੈ। ਕਾਰੋਬਾਰੀ ਪ੍ਰਬੰਧਨ, ਮਾਰਕੀਟਿੰਗ ਅਤੇ ਸੰਬੰਧਿਤ ਸਹਾਇਤਾ ਸੇਵਾਵਾਂ ਵਿੱਚ ਪ੍ਰੋਗਰਾਮਾਂ ਲਈ ਦਿੱਤੇ ਗਏ ਅਧਿਐਨ ਪਰਮਿਟਾਂ ਦੀ ਸੰਖਿਆ ਦੋ ਹਜ਼ਾਰ ਅਠਾਰਾਂ ਅਤੇ ਦੋ ਹਜ਼ਾਰ ਤੇਈ ਦੇ ਵਿਚਾਲੇ ਪੰਜ ਗੁਣਾ ਵੱਧ ਗਈ ਹੈ। ਅਧਿਐਨ ਦੇ ਕਿਸੇ ਹੋਰ ਖੇਤਰ ਵਿੱਚ ਇਸ ਤੇਜ਼ੀ ਦੇ ਨੇੜੇ ਕਿਤੇ ਵੀ ਵਾਧਾ ਨਹੀਂ ਹੋਇਆ। ਅੰਕੜਿਆਂ ਦੇ ਅਨੁਸਾਰ ਗੈਰ ਕਾਰੋਬਾਰੀ ਖੇਤਰਾਂ ਨੂੰ ਦਿੱਤੇ ਗਏ ਪਰਮਿਟਾਂ ਦੀ ਗਿਣਤੀ ਉਸ ਸਮੇਂ ਦੀ ਮਿਆਦ ਵਿੱਚ ਔਸਤਨ ਇੱਕ ਪੁਆਇੰਟ ਸੱਤ ਗੁਣਾ ਵਧੀ ਏ। ਸਿਹਤ ਵਿਗਿਆਨ ਦੋ ਪੁਆਇੰਟ ਛੇ ਗੁਣਾ ਅਤੇ ਕੰਪਿਊਟਿੰਗ I T ਦੋ ਪੁਆਇੰਟ ਚਾਰ ਗੁਣਾ ਦੇ ਖੇਤਰਾਂ ਵਿੱਚ ਅਗਲਾ ਸਭ ਤੋਂ ਵੱਡਾ ਵਾਧਾ ਦੇਖਿਆ ਗਿਆ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਸੰਘੀ ਰਿਪੀਟ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਮੁਤਾਬਿਕ ਉਹ ਸ਼ੁੱਕਰਵਾਰ ਨੂੰ ਇਮੀਗ੍ਰੇਸ਼ਨ ਲਈ ਜ਼ਿੰਮੇਵਾਰ ਸੂਬਾਈ ਅਤੇ ਖੇਤਰੀ ਮੰਤਰੀਆਂ ਨੂੰ ਮਿਲਣਗੇ, ਜਦੋਂ ਉਹ ਲੇਬਰ ਮਾਰਕੀਟ ਦੀਆਂ ਲੋੜਾਂ ਲਈ ਕੈਨੇਡਾ ਦੇ ਨਵੇਂ ਆਉਣ ਵਾਲੇ ਲੋਕਾਂ ਦੀ ਦਾਖਲੇ ਨੂੰ ਬਿਹਤਰ ਢੰਗ ਨਾਲ ਮੇਲਣ ਦਾ ਮੁੱਦਾ ਉਠਾਉਣਗੇ। ਵਿਦੇਸ਼ੀ ਵਿਦਿਆਰਥੀ ਕੈਨੇਡੀਅਨਾਂ ਨਾਲੋਂ ਕਾਫੀ ਜ਼ਿਆਦਾ ਟਿਊਸ਼ਨ ਫੀਸ ਅਦਾ ਕਰਦੇ ਨੇ ਤੇ ਦੇਸ਼ ਦੇ ਪੋਸਟ ਸੈਕੰਡਰੀ ਸੰਸਥਾਵਾਂ ਵਿੱਚ ਅਰਬਾਂ ਡਾਲਰ ਪਾਉਂਦੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਦੋ ਹਜ਼ਾਰ ਇੱਕੀ ਬਾਈ ਵਿੱਚ ਕੋਨੈਸਟੋਗਾ ਦੇ ਕਾਰੋਬਾਰੀ ਪ੍ਰੋਗਰਾਮਾਂ ਵਿੱਚ ਦਾਖਲੇ ਦਾ ਸੱਤਰ ਪ੍ਰਤੀਸ਼ਤ ਹਿੱਸਾ ਬਣਾਇਆ। ਸਡਬਰੀ, Ontario ਦੇ ਕੈਂਬਰੀਅਨ ਕਾਲਜ ਦੇ ਇੱਕ ਅਧਿਕਾਰੀ ਨੇ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਤੇਈ ਦੇ ਵਿਚਾਲੇ ਆਪਣੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਲਗਭਗ ਪੰਜ ਗੁਣਾ ਦਾ ਵਾਧਾ ਕੀਤਾ ਸੀ। ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਭਰਤੀ ਵਿਦਿਆਰਥੀਆਂ ਸਮੇਤ ਇਮੀਗ੍ਰੇਸ਼ਨ ਦੇ ਸਾਲਾਨਾ ਪੱਧਰ ਨੂੰ ਵਧਾਉਣ ਲਈ ਸੰਘੀ ਸਰਕਾਰ ਦੇ ਆਪਣੇ ਯਤਨਾਂ ਨੂੰ ਦਰਸਾਉਂਦੀ ਹੈ ਤੇ ਇਕਸਾਰ ਹੈ।
ਹੁਣ ਅਤੇ ਭਵਿੱਖ ਵਿੱਚ ਹੁਨਰਮੰਦ ਕਾਮਿਆਂ ਦੀ ਮੰਗ ਨੂੰ ਵੀ ਪੂਰਾ ਕਰਨ ਵਾਸਤੇ ਅਜਿਹਾ ਕੀਤਾ ਗਿਆ ਹੈ। ਨਵੇਂ ਅੰਕੜੇ ਦਰਸਾਉਂਦੇ ਨੇ ਕਿ ਕਿੰਨੇ ਵਿਦੇਸ਼ੀ ਵਿਦਿਆਰਥੀ ਕਾਰੋਬਾਰ ਦੀ ਪੜ੍ਹਾਈ ਕਰਨ ਲਈ ਕੈਨੇਡਾ ਆਏ ਸਨ, ਇਸ ਬਾਰੇ ਸਵਾਲ ਖੜ੍ਹੇ ਕਰਦੇ ਨੇ ਕਿ ਅਜਿਹਾ ਕਿਉਂ ਹੋਇਆ। ਟਰੂਡੋ ਸਰਕਾਰ ਨੂੰ ਅੰਤ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੰਖਿਆ ਤੇ ਕਾਬੂ ਪਾਉਣ ਤੋਂ ਇੱਕ ਸਾਲ ਤੋਂ ਵੱਧ ਸਮੇਂ ਤੋਂ ਪਹਿਲਾਂ ਇਸ ਗਲਤ ਅਲਾਈਨਮੈਂਟ ਬਾਰੇ ਚੇਤਾਵਨੀ ਦਿੱਤੀ ਗਈ ਸੀ। ਆਰ ਬੀ ਸੀ ਦੀ ਇੱਕ ਸਤੰਬਰ ਦੋ ਹਜ਼ਾਰ ਬਾਈ ਦੀ ਰਿਪੋਰਟ ਨੇ ਸਵਾਲ ਕੀਤਾ ਹੈ ਕਿ ਕੀ ਕੈਨੇਡਾ ਲੇਬਰ ਫੋਰਸ ਵਿੱਚ ਮੰਗ ਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਭਰਤੀ ਨੂੰ ਪੂਰਾ ਕਰਨ ਲਈ ਕਾਫੀ ਕਰ ਰਿਹਾ ਹੈ। I R C C ਨੇ ਡੇਟਾ ਦੁਆਰਾ ਕਵਰ ਕੀਤੇ ਛੇ ਸਾਲਾਂ ਦੀ ਸਮਾਂ ਸੀਮਾ ਦੌਰਾਨ ਵਿਦਿਆਰਥੀਆਂ ਨੂੰ ਕਾਰੋਬਾਰ, ਵਣਜ ਜਾਂ ਵਪਾਰ ਪ੍ਰਬੰਧਨ, ਮਾਰਕੀਟਿੰਗ ਅਤੇ ਸੰਬੰਧਿਤ ਸਹਾਇਤਾ ਸੇਵਾਵਾਂ ਵਜੋਂ ਸ਼੍ਰੇਣੀਬੱਧ ਪ੍ਰੋਗਰਾਮਾਂ ਵਿੱਚ ਦਾਖਲਾ ਦੇਣ ਲਈ ਸੱਤ ਲੱਖ ਛਿਹੱਤਰ ਹਜ਼ਾਰ ਤੋਂ ਵੱਧ ਪਰਮਿਟਾਂ ਨੂੰ ਮਨਜ਼ੂਰੀ ਦਿੱਤੀ। ਇਸ ਦੇ ਉਲਟ ਲਗਭਗ ਇੱਕ ਲੱਖ ਤਰਤਾਲੀ ਹਜ਼ਾਰ ਸਟੱਡੀ ਪਰਮਿਟ ਸਿਹਤ ਵਿਗਿਆਨ ਦੇ ਤੌਰ ਤੇ ਸ਼੍ਰੇਣੀਬੱਧ ਪ੍ਰੋਗਰਾਮਾਂ ਲਈ, ਛੱਤੀ ਹਜ਼ਾਰ ਵਪਾਰ ਅਤੇ ਕਿੱਤਾਮੁਖੀ ਪ੍ਰੋਗਰਾਮਾਂ ਲਈ ਅਤੇ ਤਰੇਹਠ ਹਜ਼ਾਰ ਦਵਾਈਆਂ ਲਈ ਜਾਰੀ ਕੀਤੇ ਗਏ ਸਨ। ਕਾਲਜ Ontario ਦੁਆਰਾ ਪ੍ਰਦਾਨ ਕੀਤੇ ਗਏ ਅੰਕੜਿਆਂ ਅਨੁਸਾਰ ਇਸ ਸਮੇਂ ਲਗਭਗ ਅਠਾਰਾਂ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ ਉੱਨਤ ਨਿਰਮਾਣ ਅਤੇ ਤਕਨਾਲੋਜੀ ਨਾਲ ਸੰਬੰਧਿਤ ਪ੍ਰੋਗਰਾਮਾਂ ਵਿੱਚ ਦਾਖਲ ਹਨ, ਜਦਕਿ ਨੌ ਸੌ ਅੰਤਰਰਾਸ਼ਟਰੀ ਵਿਦਿਆਰਥੀ ਨਰਸਿੰਗ ਦੇ ਵਿੱਚ ਦਾਖਲ ਨੇ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਫਾਇਰ ਫਾਈਟਰਸ ਤੇ ਫਰਸਟ ਰਿਸਪੌਂਡਰਸ ਲਈ ਕੀਤਾ ਗਿਆ ਅਹਿਮ ਐਲਾਨ, ਹਰ ਸਾਲ ਸਾਢੇ ਚਾਰ ਸੌ ਡਾਲਰ ਤੱਕ ਟੈਕਸ ਭਰਨ ਦੇ ਦੌਰਾਨ ਮਿਲਣਗੇ ਵਾਪਸ। ਕੈਨੇਡਾ ਪੜ੍ਹਨ ਆ ਰਹੇ ਵਿਦਿਆਰਥੀਆਂ ਨੂੰ ਕਰਨਾ ਪੈ ਰਿਹਾ ਹੈ ਮੁਸ਼ਕਿਲਾਂ ਦਾ ਸਾਹਮਣਾ, ਸਡਬਰੀ ਦੇ ਵਿੱਚ ਨਹੀਂ ਮਿਲ ਰਹੀਆਂ ਵਿਦਿਆਰਥੀਆਂ ਨੂੰ ਨੌਕਰੀਆਂ। ਕੈਨੇਡਾ ਸਥਿਤ ਭਾਰਤੀ ਰਾਜਦੂਤ ਦਾ ਬਿਆਨ ਆਇਆ ਸਾਹਮਣੇ, ਕਿਹਾ ਭਾਰਤ ਦੀ ਤਕਦੀਰ ਦਾ ਫੈਸਲਾ ਕਰਨਗੇ ਭਾਰਤੀ, ਵਿਦੇਸ਼ੀ ਨਹੀਂ। ਫੈਡਰਲ ਸਰਕਾਰ ਨੇ ਵਰਕਰਾਂ ਲਈ ਹਫ਼ਤੇ 'ਚ ਤਿੰਨ ਦਿਨ ਦਫ਼ਤਰ ਆਉਣਾ ਕੀਤਾ ਲਾਜ਼ਮੀ। ਵਰਕਰਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਇਕਰਾਰਨਾਮੇ ਦੀ ਕੀਤੀ ਉਲੰਘਣਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।